ਮਨ ਦੇ ਕੈਨਵਸ ਤੇ ਉਮੰਗ ਦੇ ਰੰਗ ਭਰੀਏ ਤਾਂ ਤਸਵੀਰ ਕਿੰਨੀ ਖੂਬਸੂਰਤ ਹੋਏਗੀ। ਆਪਣੇ ਚਾਵਾਂ ਨੂੰ ਰੰਗ-ਰੰਗ ਕੇ, ਆਪਣੇ ਹੌਸਲਿਆਂ ਨੂੰ ਪਿਰੋ-ਪਿਰੋ ਕੇ ਮਨਪ੍ਰੀਤ ਨੇ ਇੱਕ ਆਲਾ ਪਛਾਣ ਬਣਾਈ ਹੈ। ਇਹ ਖੂਬਸੂਰਤ ਰੰਗ, ਇਹ ਪਿਆਰੇ-ਪਿਆਰੇ ਫੁੱਲ ਇੱਕ ਆਲਾ ਰੋਜ਼ਗਾਰ ਦਾ ਰੂਪ ਲੈ ਲੈਣਗੇ, ਮਨਪ੍ਰੀਤ ਨੇ ਕਦੇ ਤਸੱਵੁਰ ਵੀ ਨਹੀਂ ਸੀ ਕੀਤਾ। ਇਹ ਰੰਗ ਚਿੱਤਰਕਾਰੀ ਦੇ ਨਹੀਂ ਬਲਕਿ Phulkari ਦੇ ਸਨ। ਇਹ ਤਰਨਤਾਰਨ ਦਾ ਸ਼ਹਿਰ ਪੱਟੀ ਹੈ। ਇੱਥੋਂ ਦੀ Manpreet patti ਨੂੰ Phulkari Girl ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ ਤੇ Manpreet patti ਹੀ ਸਾਡੀ ਅੱਜ ਦੀ ਅਬੀਬੀ ਸਟੋਰੀ ਦੀ ਨਾਇਕਾ ਹੈ।
ਕੁੱਟ ਕੁੱਟ ਬਾਜਰਾ ਮੈਂ ਕੋਠੇ ਉੱਤੇ ਪਾਨੀ ਆਂ, ਕੁੱਟ ਕੁੱਟ ਬਾਜਰਾ ਮੈਂ ਕੋਠੇ ਉੱਤੇ ਪਾਨੀ ਆਂ, ਹਾਏ ਵੇ ਮੇਰੇ ਹਾਣੀਆਂ ਮੈਂ ਕੋਠੇ ਉੱਤੇ ਪਾਨੀ ਆਂ, ਹਾਏ ਵੇ ਮੇਰੇ ਹਾਣੀਆਂ ਮੈਂ ਕੋਠੇ ਉੱਤੇ ਪਾਨੀ ਆਂ, ਆਣਗੇ।
ਅੱਜ Phulkari Girl ਦੇ ਨਾਮ ਨਾਲ ਜਾਣੀ ਜਾਂਦੀ ਮਨਪ੍ਰੀਤ ਦੇ ਘਰ ਕਦੇ ਅੰਤਾਂ ਦੀ ਗਰੀਬੀ ਸੀ। ਪਿਤਾ ਦੀ ਕਮਾਈ ਥੋੜ੍ਹੀ ਸੀ, ਗੁਜ਼ਾਰਾ ਕਰਨਾ ਮੁਸ਼ਕਿਲ ਸੀ। ਤਾਂ ਜੋ ਘਰ ਦਾ ਖਰਚ ਜ਼ਰਾ ਸੁਖਾਲਾ ਹੋ ਸਕੇ, ਮਾਂ ਨੇ ਆਰੀ ਦੀ ਕਢਾਈ ਸਿੱਖ ਲਈ, ਪਰ ਮੁਸ਼ੱਕਤ ਡਾਢੀ ਸੀ ਤੇ ਬਚਤ ਸਿਰਫ ਸੱਠ ਰੁਪਏ, ਯਾਨੀ ਕਿ ਕੁੱਲ ਇੱਕ ਸੂਟ ਵਿੱਚੋਂ ਇੱਕ ਸੌ ਵੀਹ ਰੁਪਏ ਬਚਦੇ ਸਨ, ਪਰ ਲਾਗਤ ਸੱਠ ਰੁਪਏ ਆ ਜਾਇਆ ਕਰਦੀ ਸੀ। ਪਰ ਸੰਤੁਸ਼ਟੀ ਇਸ ਗੱਲ ਦੀ ਸੀ ਕਿ ਜੇਕਰ ਬੱਚੇ ਕੋਈ ਚੀਜ਼ ਮੰਗਣ ਤਾਂ ਹੱਥ ਤੇ ਦਸ ਜਾਂ ਵੀਹ ਰੁਪਏ ਰੱਖੇ ਜਾ ਸਕਦੇ ਨੇ ਤੇ ਇਹ ਮੁਸਕਰਾਹਟ ਦੁਨੀਆ ਦੀ ਹਰ ਇੱਕ ਚੀਜ਼ ਤੋਂ ਮਹਿੰਗੀ ਸੀ। ਅਹਿਸਾਸ ਬੜਾ ਸਕੂਨਦੇਹ ਸੀ।
ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਜੋ ਮੇਰੀ ਬੇਟੀ ਇਹ ਕੰਮ ਕਰਦੀ ਹੈ, ਉਹਦੇ ਨਾਂ 'ਤੇ Manpreet Kaur Patti ਦੇ ਨ- ਪੱਟੀ ਹੈ। ਮੈਨੂੰ ਬਹੁਤ ਇਸ ਚੀਜ਼ ਦਾ ਮਾਣ ਹੈ ਆਪਣੀ ਬੇਟੀ ਦਾ। ਮੇਰੇ ਚਾਰ ਬੱਚੇ ਹੈ ਤੇ ਪਹਿਲਾਂ ਸ਼ੁਰੂ ਤੋਂ ਮੈਂ ਕੰਮ ਕਰਦੀ ਸੀ, ਆਰੀ ਦੀ ਕਢਾਈ ਕਰਦੀ ਸੀ ਤੇ ਬਹੁਤ ਜ਼ਿਆਦਾ ਮਤਲਬ ਮੁਸ਼ਕਲਾਂ ਦਾ ਸਾਹਮਣਾ ਸਾਨੂੰ ਕਰਨਾ ਪੈਂਦਾ ਸੀ ਕਿ ਉਹ ਸਵੇਰੇ ਘਰ ਦਾ ਕੰਮ ਕਰਨਾ, ਬੱਚਿਆਂ ਨੂੰ ਸਕੂਲ ਤੋਰਨਾ, ਬੱਚੇ ਬਾਅਦ ਵਿੱਚ ਮੈਂ ਆਪਣਾ ਆਰੀ ਦਾ ਕੰਮ ਕਰਨਾ, ਉਦੋਂ ਬਾਅਦ ਵਿੱਚ ਫਿਰ ਜਦੋਂ ਘਰ ਦਾ ਕੰਮ ਕਰਕੇ ਫਿਰ ਬੱਚਿਆਂ ਨੂੰ ਸਕੂਲੋਂ ਆ ਜਾਣਾ, ਉਹਨਾਂ ਦੀ ਰੋਟੀ ਪਾਣੀ ਸਾਰਾ ਕੁਛ ਮੈਂ ਨਾਲ ਤਿਆਰ ਕਰਨਾ, ਕੱਪੜੇ ਧੋਣੇ, ਸਫਾਈਆਂ ਕਰਨੀਆਂ, ਸਭ ਕੁਛ ਕੰਮ ਕਰਨਾ। ਬਾਅਦ ਵਿੱਚ ਜਦੋਂ ਬੱਚੇ ਸਕੂਲੋਂ ਆਉਂਦੇ ਸੀ, ਉਹਨਾਂ ਨੂੰ ਉਹਨਾਂ ਦੀ ਡਰੈਸ ਵਗੈਰਾ ਧੋਣੀ, ਖਾਣਾ ਖਾਣ ਨੂੰ ਦੇਣਾ, ਫਿਰ ਉਹਨਾਂ ਨੂੰ ਖਾਣਾ ਖਵਾ ਕੇ ਬਾਅਦ ਵਿੱਚ ਉਹਨਾਂ ਨੂੰ ਸਵਾ ਦੇਣਾ, ਫਿਰ ਮੈਂ ਆਪਣਾ ਕੰਮ ਕਰਕੇ ਲੈ ਕੇ ਬੈਠ ਜਾਣਾ।
ਮਾਂ ਦੇ ਨਾਲ ਮਨਪ੍ਰੀਤ ਨੇ ਵੀ ਘਰ ਦੇ ਖਰਚ ਵਿੱਚ ਹੱਥ ਵਟਾਉਣ ਦੀ ਸੋਚੀ। ਅੱਠ ਨੌ ਹਜ਼ਾਰ ਟਿਊਸ਼ਨਸ ਪੜ੍ਹਾ ਕੇ ਮਨਪ੍ਰੀਤ ਵੀ ਕਮਾ ਲੈਂਦੀ ਸੀ, ਪਰ ਸਮੇਂ ਦੇ ਨਾਲ-ਨਾਲ ਮਸ਼ੀਨੀ ਕਢਾਈ ਤੇ ਬੁਟੀਕ ਸੱਭਿਆਚਾਰ ਆਰੀ ਦੀ ਕਢਾਈ ਤੇ ਭਾਰੀ ਪੈਣ ਲੱਗਾ ਸੀ। ਕੰਮ ਬਿਲਕੁਲ ਠੱਪ ਹੋ ਚੁੱਕਾ ਸੀ। ਮਨਪ੍ਰੀਤ ਨੇ ਇੱਕ ਦਿਨ ਆਪਣੀ ਮਾਂ ਦੇ ਨਾਲ ਸਰਸਰੀ ਜਿਹੀ ਸਲਾਹ ਕੀਤੀ ਤੇ ਇਸ ਸਲਾਹ ਨੇ ਜ਼ਿੰਦਗੀ ਬਦਲ ਦਿੱਤੀ।
ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਮੈਂ ਟਿਊਸ਼ਨਸ ਪੜ੍ਹਾਉਂਦੀ ਸੀਗੀ। ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੈਂ ਗ੍ਰੈਜੂਏਸ਼ਨ ਕਰ ਚੁੱਕੀ ਸੀਗੀ ਅਤੇ ਉਸ ਤੋਂ ਬਾਅਦ ਮੈਂ ਟਿਊਸ਼ਨਸ ਪੜ੍ਹਾਉਂਦੀ ਸੀਗੀ ਅਤੇ ਉਦੋਂ ਜਿਹੜਾ Phulkari ਦਾ ਇੰਨਾ ਨਹੀਂ ਸੀ ਸੋਚਿਆ, ਪਰ ਜਦੋਂ ਮੇਰੇ ਮਦਰ ਨੇ ਮੈਨੂੰ ਇੱਕ ਦਿਨ ਆ ਕੇ ਕਿਹਾ ਕਿ ਹਾਂ, ਆਪਾਂ ਕੁਛ ਕੰਮ ਜਿਹੜਾ ਕੀਤਾ ਜਾਵੇ, ਕਿਉਂਕਿ ਮੇਰੇ ਮਦਰ ਆਰੀ ਦਾ ਕੰਮ ਕਰਦੇ ਸੀ ਅਤੇ ਸਾਨੂੰ ਸੀਗਾ ਕੋਈ ਕਢਾਈ ਦਾ ਕੰਮ ਕੀਤਾ ਜਾਵੇ। ਉਦੋਂ ਅਸੀਂ ਜਿਹੜੀ Phulkari ਸ਼ੁਰੂਆਤ ਕੀਤੀ ਅਤੇ ਅੱਜ ਜਿਹੜੇ ਚੰਗੇ ਟਰਨਓਵਰ 'ਤੇ ਜਿਹੜੀ ਆ ਇਹ ਪਹੁੰਚੀ ਹੋਈ ਆ Phulkari. ਅਸੀਂ ਵੀਹ ਪੰਜੀ ਲੱਖ ਦਾ ਸਾਲਾਨਾ ਟਰਨਓਵਰ 'ਤੇ ਜਿਹੜਾ ਕੰਮ ਕਰਦੇ ਪਏ ਹਾਂ। ਈਵਨ ਕਿ ਅਸੀਂ ਕੋਵਿਡ ਦੇ ਵਿੱਚ ਵੀ ਬਹੁਤ ਚੰਗੇ ਟਰਨਓਵਰ 'ਤੇ ਜਿਹੜਾ ਇਹ ਕੰਮ ਕੀਤਾ, ਆਪਣੇ ਟਰਨਓਵਰ ਦਾ ਗ੍ਰਾਫ ਜਿਹੜਾ ਨਹੀਂ ਡਿੱਗਣ ਦਿੱਤਾ। ਅਤੇ ਇਹਦੇ ਵਿੱਚ ਇਹਦੇ ਵਿੱਚ ਸਾਨੂੰ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਵੀ ਕਰਨਾ ਪਿਆ, ਬਹੁਤ ਸਾਰੀਆਂ ਜਿਹੜੀਆਂ ਲੋਕਾਂ ਨੇ ਧੁਤਕਾਰਿਆ ਵੀ ਸਾਨੂੰ ਕਿ ਤੁਸੀਂ ਇਹ ਕੰਮ ਨਹੀਂ ਕਰ ਸਕਦੇ, ਪਰ ਅਸੀਂ ਉਸ ਹੌਸਲੇ ਨਾਲ, ਉਸ ਜਿਹੜੇ ਜਜ਼ਬੇ ਨਾਲ ਅੱਜ ਵੀ Phulkari ਨੂੰ ਮੁੜ ਸੁਰਜੀਤ ਕਰਨ ਦੇ ਵਿੱਚ, ਜਿਉਂਦਾ ਰੱਖਣ ਦੇ ਵਿੱਚ ਕਾਮਯਾਬ ਹੁੰਦੇ ਪਏ ਹਾਂ। ਹੌਲੀ ਹੌਲੀ ਹੋਰ ਵੀ ਸਮੇਂ ਦੇ ਨਾਲ ਅਸੀਂ ਕਾਮਯਾਬ ਹੋਵਾਂਗੇ।
ਅੱਜ ਹੀ ਅਸੀਂ ਸੌ ਸਾਲ ਪੁਰਾਣੇ ਮਕਾਨ 'ਚ ਰਹਿ ਰਹੇ ਹਾਂ। ਇੱਥੇ ਪਾਣੀ ਵੀ ਆ ਜਾਂਦਾ ਹੈ, ਪਰ ਸਾਡੀ ਲੜਕੀ ਮਨਪ੍ਰੀਤ ਨੇ ਬਹੁਤ ਮਿਹਨਤ ਕਰਕੇ ਸਾਨੂੰ ਇੱਥੋਂ ਤੱਕ ਲਿਆਂਦਾ ਹੈ। ਅਤੇ ਅਸੀਂ ਚਾਹੁੰਦੇ ਵੀ ਸਾਰੇ ਲੋਕ ਇਸੇ ਤਰ੍ਹਾਂ ਆਪਣੀਆਂ ਲੜਕੀਆਂ ਨੂੰ ਪ੍ਰੋਗਰੈਸ ਕਰਨ ਅਤੇ ਅਗਾਂਹ ਅੱਗੇ ਵਧਣ। ਇਹ ਜਦ ਛੋਟੀ ਹੁੰਦੀ ਸੀ ਤਾਂ ਹਰ ਵੇਲੇ ਸਕੂਟਰ 'ਤੇ ਜਾਣ ਨੂੰ ਤਿਆਰ ਰਹਿੰਦੀ ਸੀ ਅਤੇ ਇਸੇ ਕਰਕੇ ਹੀ ਜਾਣੀ ਕਿ ਬਾਹਰ ਇਹਨੂੰ ਜਾਣੀ ਕਿ ਤੇਜ਼ ਤਰਾਰ ਸੀ, ਜਾਣੀ ਕਿ ਹਰ ਕੰਮ ਤੇਜ਼ੀ ਨਾਲ ਕਰ ਲੈਂਦੀ।
ਮਨਪ੍ਰੀਤ ਬਹੁਤ ਸ਼ਰਾਰਤੀ ਵੀ ਸੀ, ਭੋਲੀ ਭਾਲੀ ਵੀ ਸੀ। ਇਹਨੇ ਕੀ ਕਰਨਾ, ਮੇਰੀ ਲਿਪਸਟਿਕ ਲੈਣੀ, ਕੰਧਾਂ ਦੇ ਨਾਂ ਲਿਖ ਦੇਣਾ ਪੀ ਕੇ ਪੀ ਕੇ। ਕਦੀ ਮੈਂ ਨਵੀਂ ਲੈ ਕੇ ਆਉਣੀ ਤੇ ਕਈ ਵਾਰ ਮੈਂ ਗੁੱਸੇ ਵੀ ਹੋਣਾ ਇਹਨਾਂ ਨੂੰ, ਮੈਂ ਗੁੱਸੇ ਦੇ ਵਿੱਚ ਮੈਂ ਚਪੇੜ ਵੀ ਮਾਰ ਦੇਣੀ। ਮੈਂ ਕਹਿਣਾ ਵੀ ਮੈਂ ਲੈ ਕੇ ਆਂਦੀ ਆ, ਤੂੰ ਮੇਰੇ ਕੰਧ ਫੜ ਕੇ ਨਵੀਂ ਨਵੀਂ ਲਿਪਸਟਿਕ ਜਦੋਂ ਲੈਣੀ, ਉਹ ਉਸੇ ਨਵੀਂ ਲਿਪਸਟਿਕ ਇਹਨੇ ਫੜਨੀ, ਫੜ ਕੇ ਕੰਧਾਂ ਤੇ ਲਿਖ ਦੇਣੀ, ਨੇਲ ਪਾਲਿਸ਼ ਨਾਲ ਕੰਧਾਂ ਤੇ ਲਿਖ ਦੇਣਾ, ਟਰੰਕਾਂ ਤੇ ਲਿਖ ਦੇਣਾ। ਅੱਜ ਵੀ ਉਹ ਜਿਹੜੀ ਯਾਦ ਆ ਮੇਰੇ ਕੋਲ ਸੰਭਾਲ ਕੇ ਰੱਖੀ ਹੋਈ, ਇਹਨੇ ਕੰਧ ਟਰੰਕ ਦੇ ਉੱਤੇ ਲਿਖਿਆ ਹੋਇਆ ਪੀ ਕੇ ਪੀ ਕੇ।
ਤੇ ਮੈਨੂੰ ਹੁਣ ਵੀ ਮੈਂ ਕਈ ਵਾਰ ਯਾਦ ਕਰਦੀ ਹਾਂ, ਮਨਪ੍ਰੀਤ ਆਵੇ, ਤੇਰਾ ਕੰਧਾਂ ਤੇ ਲਿਖਿਆ ਹੋਇਆ, ਤੇਰਾ ਟਰੰਕਾਂ ਤੇ ਲਿਖਿਆ ਹੋਇਆ ਨਾਂ ਮੇਰਾ ਅੱਜ ਕਿੱਥੇ ਬੋਰਡ ਬੋਰਡ ਲੱਗਦੇ ਆ, ਦੇਸਾਂ ਪ੍ਰਦੇਸਾਂ ਦੇ ਵਿੱਚ ਮੇਰਾ ਨਾਂ ਜਿਹੜਾ ਚੱਲਦਾ ਪਿਆ। ਤੋ ਉਹ ਪਹਿਲਾਂ ਤੇ ਪੀਕੇ ਪੀਕੇ ਲਿਖਦੀ ਸੀ, ਹੁਣ ਪ੍ਰਵੀਨ Phulkari ਆ, ਉਸ ਦੇ ਨਾਂ ਤੇ ਮੇਰਾ ਨਾਮ ਬਹੁਤ ਚੱਲਦਾ। ਮੈਨੂੰ ਇਸ ਗੱਲ ਦਾ ਬਹੁਤ ਮਾਣ ਹੈ ਆਪਣੀ ਬੱਚੀ ਤੇ ਕਿ ਮੈਨੂੰ ਇੱਥੋਂ ਤੱਕ ਲੈ ਕੇ ਗਈ।
ਪਰ ਹਾਲੇ ਵੀ ਕੰਮ ਆਸਾਨ ਨਹੀਂ ਸੀ। ਬਿਊਟੀਕ ਦੀ ਕਢਾਈ ਲੋਕਾਂ ਦੇ ਦਿਲੋ ਦਿਮਾਗ ਤੇ ਇਸ ਕਦਰ ਭਾਰੀ ਪੈ ਗਈ ਸੀ ਕਿ ਪਿੰਡ ਦੀਆਂ ਔਰਤਾਂ ਨੂੰ ਤਿਆਰ ਕਰਨਾ ਹੁਣ ਆਸਾਨ ਨਹੀਂ ਸੀ। ਪਰ ਮਨਪ੍ਰੀਤ ਨੇ ਉਮੀਦ ਦਾ ਦਾਮਨ ਨਹੀਂ ਸੀ ਛੱਡਿਆ।
ਸਾਨੂੰ ਬਹੁਤ ਸਾਰੇ ਲੋਕ ਇਹ ਕਹਿ ਦਿੰਦੇ ਆ ਕਿ ਤੁਸੀਂ ਆਊਟਲੈਟ ਕਿਉਂ ਨਹੀਂ ਖੋਲ੍ਹਦੇ, ਤੁਸੀਂ ਇੱਕ ਚੰਗੀ ਮਤਲਬ ਕਿਤੇ ਕਿਸੇ ਦੁਕਾਨ ਜਾਂ ਸ਼ੋਰੂਮ ਕਿਉਂ ਨਹੀਂ ਖੋਲ੍ਹਦੇ। ਪਰ ਮੇਰਾ ਮੰਨਣਾ ਹੈ ਕਿ ਜੇ ਮੈਂ ਆਊਟਲੈਟ ਜਾਂ ਕੋਈ ਆਰਗੇਨਾਈਜੇਸ਼ਨ ਜਾਂ ਕੋਈ ਫੈਕਟਰੀ ਦੀ ਤਰ੍ਹਾਂ ਅਗਰ ਮੈਂ ਇਹਨੂੰ ਰੱਖਦੀ ਹਾਂ ਤੇ ਉਹ ਔਰਤਾਂ ਜਿਹੜੀਆਂ ਮੇਰੇ ਨਾਲ ਕੰਮ ਕਰਦੀਆਂ ਉਹ ਬੌਂਡ ਹੋ ਜਾਣਗੀਆਂ। ਮੈਨੂੰ ਇੱਕ ਉਹੋ ਜਿਹਾ ਅਜਿਹਾ ਵਰਗ ਲੱਭਣਾ ਪਏਗਾ ਜਿਹੜਾ ਕਿ ਰੋਜ਼ ਇੱਥੇ ਆ ਕੇ ਕੰਮ ਕਰ ਸਕੇ, ਮੇਰੀਆਂ ਅੱਖਾਂ ਦੇ ਸਾਹਮਣੇ ਕੰਮ ਕਰ ਸਕੇ। ਤੇ ਜਿਹੜੀਆਂ ਪਿੰਡਾਂ 'ਚ ਬੈਠੀਆਂ ਔਰਤਾਂ, ਜਿਹੜੀਆਂ ਕਿ ਅਸਲੀ ਕਾਰੀਗਰ, ਜਿਹੜੇ ਚੰਗੇ ਕਾਰੀਗਰ ਮੈਂ ਕਹਾਂ ਪਿੰਡਾਂ 'ਚ, ਜਿਹੜਾ ਪਿੰਡਾਂ ਦਾ ਟੈਲੈਂਟ ਹੈ ਉਹ ਕਿਤੇ ਨਾ ਕਿਤੇ ਖਤਮ ਹੋ ਜਾਊਗਾ ਤੇ ਉਹਨਾਂ ਸੁਆਣੀਆਂ ਦੀ ਇਨਕਮ ਬੰਦ ਹੋ ਜੂਗੀ ਜਿਹੜੀ ਆਪਣੀਆਂ ਗ੍ਰਸਤੀ ਦੇ ਨਾਲ ਇਹ Phulkari ਦਾ ਕੰਮ ਕਰਦੇ ਆ ਤੇ ਚੰਗਾ ਤਿੰਨ ਚਾਰ ਹਜ਼ਾਰ ਪੰਜ ਹਜ਼ਾਰ ਮਹੀਨਾ ਕਮਾ ਕੇ ਆਪਣੇ ਜਿਹੜੇ ਖਰਚੇ ਆ, ਘਰ ਦੇ ਖਰਚੇ ਆ, ਉਹ ਆਰਾਮ ਨਾਲ ਕੱਢ ਲੈਂਦੀਆਂ।
ਮੇਰੀ ਜ਼ਿੰਮੇਵਾਰੀ ਇਹੀ ਹੈ ਕਿ ਮੈਂ ਅਕਾਊਂਟਸ ਦਾ ਕੰਮ ਆਪਣੀ ਭੈਣ ਦਾ ਦੇਖਦਾ, ਜਿੰਨੀ ਮੇਰੇ ਤੋਂ ਹੋ ਪਾਉਂਦਾ ਮੈਂ ਕਰਦਾ। ਮੇਰੀ ਭੈਣ ਮੇਰੇ ਤੋਂ ਵੱਡੀ ਹੈ, ਬਹੁਤ ਮਿਹਨਤ ਕਰਕੇ ਉਹ ਸਾਨੂੰ ਇੱਥੋਂ ਤੱਕ ਲੈ ਕੇ ਆਈ ਹੈ। ਮੇਰਾ ਜਿੰਨਾ ਯੋਗਦਾਨ ਹੋ ਸਕਦਾ ਹੈ ਮੈਂ ਕਰਦਾ ਹੈ। ਰੱਖੜੀ ਇੱਕ ਧਾਗੇ ਦਾ ਪ੍ਰੀਤ ਨਹੀਂ, ਆਪਣੀ ਵਿਸ਼ਵਾਸ ਪਾਤਰ ਦਾ ਪ੍ਰਤੀਕ ਹੈ। ਉਹ ਮੇਰੇ 'ਤੇ ਜ਼ਿੰਮੇਵਾਰੀ ਰੱਖਦੇ ਹਨ ਕਿ ਮੈਂ ਇਹ ਕੰਮ ਕਰਨਾ ਹੀ ਕਰਨਾ ਹੈ। ਮੈਂ ਜੋ ਡਿਲੀਵਰੀ ਮੈਨੂੰ ਕਹਿੰਦੇ ਆ ਮੈਂ ਉਹ ਕਰਕੇ ਆਉਂਦਾ, ਜਿੰਨਾ ਮੇਰੇ ਤੋਂ ਹੁੰਦਾ ਮੈਂ ਬਸ ਕਰਦਾ।
ਪਹਿਲਾਂ ਪਹਿਲ ਤਾਂ ਇਹ ਕੰਮ ਮਨਪ੍ਰੀਤ ਦੀ ਮਾਤਾ, ਖੁਦ ਮਨਪ੍ਰੀਤ ਤੇ ਉਸ ਦੀ ਨਿੱਕੀ ਭੈਣ ਨੇ ਕੀਤਾ। ਸਭ ਤੋਂ ਪਹਿਲਾਂ ਆਰਡਰ ਗਵਰਨਮੈਂਟ ਐਮਪੋਰੀਅਮ ਦਾ ਸੀ, ਜੋ ਖੁਦ ਪੂਰਾ ਕੀਤਾ, ਜਿਸ ਦੀ ਪਹਿਲੀ ਕਮਾਈ ਨੌਂ ਹਜ਼ਾਰ ਤੇ ਪੰਜ ਸੌ ਰੁਪਏ ਸੀ। ਇਸ ਪੇਮੈਂਟ ਨੇ ਜਿਵੇਂ ਹੌਸਲੇ ਦੇ ਵਿੱਚ ਇਜ਼ਾਫਾ ਹੀ ਕਰ ਦਿੱਤਾ ਸੀ, ਪਰ ਇਹ ਖੁਸ਼ੀ ਥੋੜ੍ਹ ਚਿਰ ਸੀ।
ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਅਸੀਂ ਜਿਹੜੀ ਸ਼ੁਰੂਆਤ ਕੀਤੀ ਸੀਗੀ, ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਮੈਂ ਆਪਣੇ ਮਦਰ ਨਾਲ ਗੱਲ ਕੀਤੀ, ਜਿਹੜਾ ਲੱਭਿਆ ਕਿ ਜਿਹੜੀਆਂ ਸਰਕਾਰੀ ਨਹੀਂ ਗੈਰ ਸਰਕਾਰੀ ਸੰਸਥਾ ਜਿਹੜੀਆਂ ਮਤਲਬ ਕਢਾਈ ਦਾ ਕੰਮ ਲੈਂਦੀਆਂ, ਤੇ ਸਭ ਤੋਂ ਪਹਿਲਾਂ ਸਾਨੂੰ ਜਿਹੜਾ ਪੰਜਾਬ ਗੌਰਮੈਂਟ ਅੰਪੇਰੀਅਮ ਦਾ, ਪੰਜਾਬ ਇੰਡਸਟਰੀ ਦੇ ਜਿਹੜੇ ਗੌਰਮੈਂਟ ਅੰਪੇਰੀਅਮ ਸਾਨੂੰ ਸਰਚ ਹੋਏ, ਤੇ ਉਹਦੇ ਤੋਂ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੇ ਆ ਕਢਾਈ ਦਾ ਕੰਮ ਮਤਲਬ ਆਰਟਿਸਨਸ ਆਮ ਲੋਕਾਂ ਕੋਲ ਵੀ ਲੈਂਦੇ ਆ। ਫਿਰ ਅਸੀਂ ਉਹਨਾਂ ਨੂੰ ਇੱਕ ਚਿੱਠੀ ਲਿਖੀ, ਜਿਹਦੇ 'ਚ ਉਹਨਾਂ ਦੀ I S ਨੂੰ ਚਿੱਠੀ ਲਿਖੀ ਸੀ, ਤੇ ਉਹਨਾਂ ਨੇ ਸਾਨੂੰ ਇੱਕ ਮੀਟਿੰਗ ਦੇ ਲਈ ਅੰਮ੍ਰਿਤਸਰ ਬੁਲਾਇਆ, ਤੇ ਮੈਂ, ਮੇਰੇ ਫਾਦਰ ਤੇ ਮੇਰੇ ਮਦਰ ਅਸੀਂ ਗਏ, ਕਿਉਂਕਿ ਮੀਟਿੰਗਸ ਦਾ ਇੰਨਾ ਐਕਸਪੀਰੀਅੰਸ ਨਹੀਂ ਸੀਗੀ, ਮੈਂ ਨਾਨ ਪ੍ਰੋਫੈਸ਼ਨਲ ਸੀਗੀ ਉਸ ਟਾਈਮ, ਮੈਂ ਗ੍ਰੈਜੂਏਸ਼ਨ ਹੀ ਕੀਤੀ ਹੋਈ ਸੀਗੀ। ਤੇ ਉਸ ਮੀਟਿੰਗ ਦੇ ਵਿੱਚ ਜਿਸ ਤਰ੍ਹਾਂ ਆਪਾਂ ਇੱਕ ਪਰਿਵਾਰ ਦੀ ਤਰ੍ਹਾਂ ਅਸੀਂ ਲੈ ਕੇ ਗਏ ਕਿ ਚਲੋ ਇਹ ਮੇਰੇ ਨਾਲ ਚਲੇ ਜਾਂਦੇ ਆ, ਸੋ ਅਸੀਂ ਅਸੀਂ ਉੱਥੇ ਗਏ ਤੇ ਅਸੀਂ ਨਾਨ ਪ੍ਰੋਫੈਸ਼ਨਲ ਸੀਗੇ, ਅਸੀਂ ਇੱਕ ਡਰਾਇੰਗ ਤੇ ਉਹ ਆਪਣੇ ਜਿਹੜੇ ਆ ਛੋਟੇ ਛੋਟੇ ਪੀਸ ਜਿਹੜੇ ਬਣਾ ਕੇ ਲੈ ਕੇ ਕਿ ਅਸੀਂ ਆਹ ਕੰਮ ਕਰਦੇ ਹਾਂ, ਤੇ ਉਹਦੇ ਤੇ ਅਸੀਂ ਉਹਨਾਂ ਨੂੰ ਦਿਖਾਇਆ ਤੇ ਉਹਨਾਂ ਨੂੰ ਸਾਡਾ ਕੰਮ ਬਹੁਤ ਚੰਗਾ ਲੱਗਾ। ਉਹਨਾਂ ਨੇ ਸਾਡੇ ਨਾਲ ਸਾਨੂੰ ਕਿਹਾ ਕਿ ਤੁਸੀਂ ਪੰਜ ਫੁਲਕਾਰੀਆਂ ਜਿਹੜੀਆਂ ਬਣਾ ਕੇ ਲੈ ਕੇ ਆਓ। ਪੰਜ ਫੁਲਕਾਰੀਆਂ ਅਸੀਂ ਉਹਨਾਂ ਨੂੰ ਇੱਕ ਡੇਢ ਮਹੀਨੇ ਵਿੱਚ ਅਸੀਂ ਮੰਮੀ, ਮੈਂ ਤੇ ਮੇਰੀ ਛੋਟੀ ਭੈਣ ਨੇ ਅਸੀਂ ਮਤਲਬ ਤਿਆਰ ਕਰਕੇ ਦਿੱਤੀਆਂ, ਕਿਉਂਕਿ ਸਾਡੇ ਕੋਲ ਹੋਰ ਕੋਈ ਲੇਬਰ ਜਾਂ ਹੋਰ ਕੋਈ ਆਰਟੀਸਨ ਜਾਂ ਕੋਈ ਸੁਆਣੀ ਸਾਡੇ ਨਾਲ ਕੰਮ ਨਹੀਂ ਸੀ ਕਰਦੀ। ਅਸੀਂ ਜਦੋਂ ਉਹਨਾਂ ਨੂੰ ਉਹ ਦਿੱਤਾ ਤੇ ਉਹਨਾਂ ਨੇ ਸਾਨੂੰ ਜਿਹੜਾ ਨੌ ਹਜ਼ਾਰ ਪੰਜ ਸੌ, ਸਾਢੇ ਨੌ ਹਜ਼ਾਰ ਰੁਪਇਆ ਕੈਸ਼ ਦੇ ਦਿੱਤਾ। ਸਾਨੂੰ ਲੱਗਾ ਕਿ ਇਹ ਕੰਮ ਤਾਂ ਬਹੁਤ ਵਧੀਆ ਕਿ ਸਾਨੂੰ ਨਾਲ ਦੇ ਨਾਲ ਕੈਸ਼ ਪੈਸੇ ਮਿਲ ਗਏ। ਪਰ ਜਦੋਂ ਮਤਲਬ ਅਸੀਂ ਉਹਨਾਂ ਨੂੰ ਸਮਾਨ, ਇੱਕ ਕੰਟਰੈਕਟ ਹੋ ਗਿਆ ਸਾਡਾ ਉਹਨਾਂ ਨੂੰ, ਅਸੀਂ ਉਹਨਾਂ ਨੂੰ ਸਮਾਨ ਦੇਣਾ ਸ਼ੁਰੂ ਕਰਤਾ, ਤੇ ਉਹ ਸੀਗਾ ਕਨਸਾਈਨਮੈਂਟ ਵਰਡ। ਕਨਸਾਈਨਮੈਂਟ ਵਰਡ ਅਸੀਂ ਕਦੀ ਟੈਕਨੀਕਲ ਟਰਮ ਦੇ ਵਿੱਚ ਨਹੀਂ ਸੀ ਪੜ੍ਹਿਆ, ਇਹ ਟਰਮ ਕੀ ਹੁੰਦੀ ਆ। ਮਤਲਬ ਚਲੋ ਇੱਕ ਆਪਾਂ ਪੇਪਰ ਤੇ ਸਾਈਨ ਤੇ ਕਰ ਦਿੰਦੇ ਆ। ਸਾਨੂੰ ਲੱਗਾ ਸੀਗਾ ਕਿ ਇਹ ਸਮਾਨ ਲੈਣਗੇ, ਚਲੋ ਡੇਢ ਦੋ ਮਹੀਨੇ ਬਾਅਦ ਪੈਸੇ ਸਾਨੂੰ ਦੇ ਦਿਆ ਕਰਨਗੇ। ਪਰ ਉਹ ਜਿਹੜਾ ਸਾਡਾ ਜਿਹੜਾ ਉਹ ਕਨਸਾਈਨਮੈਂਟ ਦਾ ਸਮਾਂ ਸੀਗਾ, ਉਹ ਸਾਡਾ ਛੇ ਛੇ ਸੱਤ ਸੱਤ ਮਹੀਨਿਆਂ ਦੇ ਵਿੱਚ ਪੈਣਾ ਸ਼ੁਰੂ ਹੋ ਗਿਆ ਕਿ ਅਸੀਂ ਦਸ ਫੁਲਕਾਰੀਆਂ ਜਾਂ ਪੰਦਰਾਂ ਫੁਲਕਾਰੀਆਂ ਬਣਾ ਕੇ ਉਹਨਾਂ ਨੂੰ ਦੇ ਦੇਣੀਆਂ, ਤੇ ਉਹਨਾਂ ਨੇ ਕਿੰਨਾ ਕਿੰਨਾ ਟਾਈਮ ਜਿਹੜਾ ਸਾਨੂੰ ਪੈਸੇ ਨਹੀਂ ਦੇਣੇ। ਤੇ ਇੱਕ ਗਰੀਬ ਪਰਿਵਾਰ ਜਿਹੜਾ ਕਿ ਆਪਣੀ ਸਾਰੀ ਪੂੰਜੀ ਉਹਦੇ 'ਚ ਲਾ ਰਿਹਾ, ਜਿੰਨੇ ਵੀ ਥੋੜ੍ਹੇ ਬਹੁਤ ਹੈਗੇ ਆ, ਤੇ ਉਹਦੇ ਤੋਂ Phulkari ਬਣਾ ਕੇ ਉਹਨਾਂ ਨੂੰ ਦੇ ਰਿਹਾ, ਤੇ ਉਹਨੂੰ ਛੇ ਮਹੀਨੇ ਉਹਦੇ 'ਚ ਕੋਈ ਅਰਨਿੰਗ ਨਹੀਂ ਆ ਰਹੀ, ਉਹਦੇ 'ਚ ਕੋਈ ਆਊਟਪੁੱਟ ਨਹੀਂ ਆ, ਤੇ ਉਹਦੇ ਲਈ ਉਹ ਬਹੁਤ ਔਖਾ ਹੋ ਜਾਂਦਾ ਸੀਗਾ। ਤੇ ਫਿਰ ਹੌਲੀ ਹੌਲੀ ਅਸੀਂ ਉਹਨਾਂ ਨਾਲ ਥੋੜ੍ਹਾ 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 ਜਿਹੜਾ ਹੈ ਕੰਮ ਘਟਾ ਤਾ ਤੇ ਡਾਇਰੈਕਟ ਸੇਲ ਕਰਨੀ ਸ਼ੁਰੂ ਕਰਤੀ।
Phulkari ਦਰਅਸਲ ਖੱਦਰ ਦੇ ਕੱਪੜੇ ਤੇ ਕੱਢੀ ਜਾਂਦੀ ਹੈ। Phulkari ਨੂੰ ਆਮ ਲਿਆ ਜਾ ਸਕਦਾ ਹੈ, ਪਰ ਬਾਗ ਕਾਫੀ ਭਾਰੀ ਕਢਾਈ ਵਾਲਾ ਵਜ਼ਨਦਾਰ ਸ਼ਾਲ ਜਾਂ ਓੜ੍ਹਨੀ ਹੁੰਦੀ ਹੈ, ਜਿਸ ਨੂੰ ਖਾਸ ਕਰਕੇ ਵਿਆਹਾਂ ਜਾਂ ਖਾਸ ਮੌਕਿਆਂ ਤੇ ਹੀ ਲਿਆ ਜਾਂਦਾ ਹੈ।
ਸਾਨੂੰ ਨਵਾਂ ਪੁਆੜਾ ਪਾ ਵੇ ਸਾਨੂੰ ਨਵਾਂ ਪੁਆੜਾ।
ਇਹ ਇੱਕ ਹੀ ਕਿਸਮ ਦੀ ਕਢਾਈ ਨਹੀਂ ਹੁੰਦੀ, ਆਪਣੀ ਹੀ ਕਿਸਮ ਦੀਆਂ ਬਾਕਮਾਲ ਕਲਾਕਾਰੀਆਂ ਨੇ। ਕੌਡੀ ਬਾਗ, ਇਸ ਦਾ ਡਿਜ਼ਾਈਨ ਸੱਪ ਦੀ ਕੌਡੀਆਂ ਵਰਗਾ ਹੁੰਦਾ ਹੈ। ਬਾਵਨ ਯਾਨੀ ਕਿ ਬਵੰਜਾ ਕਿਸਮ ਦੇ ਡਿਜ਼ਾਈਨ ਇੱਕ ਹੀ ਬਾਗ ਦੇ ਵਿੱਚ ਹੁੰਦੇ ਨੇ। ਆਪਣੇ ਆਪ ਦੇ ਵਿੱਚ ਇਹ ਬੜੇ ਕਮਾਲ ਦੀ ਕਲਾਕਾਰੀ ਹੈ।
ਜਦੋਂ ਅਸੀਂ Phulkari ਬਾਗ ਦੀ ਸ਼ੁਰੂਆਤ ਤੇ ਕਰ ਲਈ, ਸਾਨੂੰ ਇਹਦੇ ਬਾਰੇ ਕੁਛ ਨਹੀਂ ਨੌਲੇਜ ਇੰਨੀ ਸੀਗੀ ਕਿ Phulkari ਬਾਗ Phulkari ਬਾਗ ਆਮ ਤੌਰ 'ਤੇ ਪੰਜਾਬ ਦੇ ਲੋਕਾਂ ਨੂੰ Phulkari ਬਾਗ ਹੀ ਪਤਾ ਹੈ, ਪਰ Phulkari ਬਾਗ ਬਾਰੇ ਕੁਛ ਵੀ ਜਿਹੜਾ ਸਿਮਿਲੈਰਿਟੀਜ਼, ਇਹਦੀਆਂ ਡਿਫਰੈਂਸ਼ੀਏਸ਼ਨ ਕੁਛ ਵੀ ਜਿਹੜਾ ਮੈਂ ਅਲੱਗ-ਅਲੱਗ ਰੂਪ ਦੇ ਵਿੱਚ ਕਹਿ ਜਾਵਾਂ ਤੇ ਨਹੀਂ, ਅੱਜ ਵੀ ਅਜੋਕੀ ਪੀੜ੍ਹੀ ਨੂੰ ਸ਼ਾਇਦ ਨਹੀਂ ਪਤਾ ਹੋਊਗੀ। ਅਸੀਂ ਇਹਦੇ ਲਈ ਪ੍ਰੋਪਰ ਇੱਕ ਰਿਸਰਚ ਕੀਤੀ, ਕਿਉਂਕਿ ਅਸੀਂ ਇਸ ਬੈਕਗਰਾਊਂਡ ਤੋਂ ਨਹੀਂ ਸੀ, ਮੈਂ ਇੱਕ ਫੈਸ਼ਨ ਟੈਕਨੋਲੋਜੀ ਦੇ ਜਿਹੜੀਆਂ ਮੇਰੀ ਕੋਈ ਸਟੱਡੀ ਨਹੀਂ ਸੀਗੀ, ਅਤੇ ਸਾਡੇ ਨਾਲ ਅੱਜ ਵੀ ਸਾਡੇ ਕੋਲ ਫੈਸ਼ਨ ਟੈਕਨੋਲੋਜੀ ਦੇ ਬੱਚੇ ਸਾਡੇ ਕੋਲ ਆਉਂਦੇ ਆ ਸਿੱਖਣ, ਅਤੇ ਅਸੀਂ ਉਹਨਾਂ ਦੇ ਨਾਲ ਸਾਨੂੰ ਬਹੁਤ ਸਾਰੇ ਪਿੰਡਾਂ ਦੇ ਵਿੱਚ, ਮਾਝਾ, ਮਾਲਵਾ, ਦੁਆਬਾ ਦੇ ਪਿੰਡਾਂ ਦੇ ਵਿੱਚ ਸਾਨੂੰ ਜਾਣ ਦਾ ਮੌਕਾ ਮਿਲਿਆ। ਫਿਰ ਸਾਨੂੰ ਪਤਾ ਲੱਗਾ ਕਿ ਬਾਗ ਦੇ ਜਿਹੜੇ ਜਿਹੜੇ ਬਾਗ ਦੀਆਂ ਵੀ ਅਲੱਗ-ਅਲੱਗ ਟਾਈਪਸ ਆ, ਜਿਸ ਤਰ੍ਹਾਂ ਬਹੁਤ ਤਰੀਕਿਆਂ ਦੇ ਬਾਗ ਬਣਦੇ ਆ, ਕੌਡੀ ਬਾਗ, ਵਰੀ ਦਾ ਬਾਗ, ਬਾਵਨ ਬਾਗ, ਘੁੰਗਟ ਬਾਗ। ਸੋ ਇਹਨਾਂ ਬਾਗਾਂ 'ਤੇ ਅਸੀਂ ਰਿਸਰਚ ਕੀਤੀ ਅਤੇ ਇਹਨਾਂ ਬਾਗਾਂ 'ਤੇ ਜਿਹੜਾ ਅਸੀਂ ਕੰਮ ਕਰਨਾ ਸ਼ੁਰੂ ਕਰ ਦਿੱਤਾ। ਪਹਿਲਾਂ Phulkari ਅਸੀਂ ਸਿਰਫ ਕਾਟਨ 'ਤੇ ਬਣਾਉਂਦੇ ਹੁੰਦੇ ਸੀ, ਅਤੇ ਜਦੋਂ ਉਸ ਰਿਸਰਚ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਪੰਜਾਬ ਦੀ ਅਸੀ ਅਸਲੀ ਜਿਹੜੀ ਸੱਭਿਆਚਾਰ, ਜਿਹੜਾ ਅਸਲੀ ਜਿਹੜਾ Phulkari ਬਾਗ ਜਿਹਨੂੰ ਕਿਹਾ ਜਾਂਦਾ, ਉਹ ਬੇਸਿਕਲੀ ਜਿਹੜਾ Phulkari ਆ ਉਹ ਹਲਕੀ ਕਾਟਨ 'ਤੇ ਹੁੰਦੀ ਸੀ, ਜਿਹਨੂੰ ਕਿ ਟੂਲ ਦੀ ਕਾਟਨ ਕਿਹਾ ਜਾਂਦਾ, ਅਤੇ ਬਾਗ ਜਿਹੜਾ ਇੱਕ ਪ੍ਰੋਪਰ ਖੱਦਰ 'ਤੇ ਹੁੰਦਾ ਸੀ, ਜਿਹੜਾ ਕਿ ਵਿਆਹਾਂ ਸ਼ਾਦੀਆਂ 'ਤੇ ਵਰਤਿਆ ਜਾਂਦਾ। ਸੋ ਅਸ ਅੱਜ ਅਸੀਂ ਪੰਜਾਬ ਦੇ ਹਰ ਤਰੀਕੇ ਦੇ ਜਿਹੜੇ ਆ ਬਾਗ ਬਣਾਉਂਦੇ ਹਾਂ। ਸਾ ਇਹਦੇ ਵਿੱਚ ਸਾਡੇ ਬਹੁਤ ਸਾਰੇ ਕਸਟਮਰਸ ਵੀ ਹੈਲਪ ਕਰ ਦਿੰਦੇ ਆ, ਜਿਨ੍ਹਾਂ ਕੋਲ ਪੁਰਾਣੇ ਬਾਗ ਪਏ ਹੁੰਦੇ ਆ, ਅਤੇ ਉਹ ਸਾਨੂੰ ਡਿਜ਼ਾਇਨ ਸੈਂਡ ਕਰਕੇ ਅਤੇ ਅਸੀਂ ਉਹਦੇ ਨਾਲ ਦੇ ਬਾਗ ਵੀ ਬਣਾਉਂਦੇ ਹਾਂ।
ਇਹ ਵਰੀ ਦਾ ਬਾਗ ਹੈ ਜੋ ਸਿਰਫ ਇੱਕ ਹੀ ਰੰਗ ਦਾ ਹੁੰਦਾ ਹੈ। ਇਸ ਤੋਂ ਇਲਾਵਾ ਸੂਰਜਮੁਖੀ ਬਾਗ, ਘੁੰਗਟ ਬਾਗ, ਚੋਬ, ਚਿੜੀਆਂ ਵਾਲਾ ਬਾਗ, ਇਸ ਵਰਗੇ ਕਈ ਕਿਸਮ ਦੇ ਬਾਗ ਮੌਜੂਦ ਨੇ। Phulkari ਦੀ ਕਢਾਈ ਸਿਲਕ ਥ੍ਰੈਡ ਨਾਲ ਕੀਤੀ ਜਾਂਦੀ ਹੈ। ਇੱਕ ਬਾਗ ਵਿੱਚ ਕਰੀਬਨ ਚਾਲੀ ਤੋਂ ਪੰਜਾਹ ਰੀਲਾਂ ਦੀ ਵਰਤੋਂ ਹੁੰਦੀ ਹੈ ਤੇ ਇੱਕ ਬਾਗ ਮੁਕੰਮਲ ਹੋਣ ਲਈ ਕਰੀਬਨ ਤਿੰਨ ਤੋਂ ਸਾਢੇ ਤਿੰਨ ਮਹੀਨੇ ਲੈ ਲੈਂਦਾ ਹੈ।
ਸਭ ਤੋਂ ਜ਼ਿਆਦੀਆਂ ਜਿਹੜੇ ਖੁਸ਼ੀ ਵਾਲੇ ਮੂਮੈਂਟ ਅਤੇ ਸਭ ਤੋਂ ਜ਼ਿਆਦਾ ਦੁੱਖ ਭਰੇ ਮੂਮੈਂਟ ਹਮੇਸ਼ਾ ਹਰ ਲੋਕ ਹਰ ਇੱਕ ਇਨਸਾਨ ਨੂੰ ਯਾਦ ਰਹਿੰਦੇ ਆ, ਜਦੋਂ ਕਿ ਤੁਹਾਨੂੰ ਜਿ ਜਿੱਥੇ ਤੁਹਾਡੀ ਸਭ ਤੋਂ ਜ਼ਿਆਦਾ ਲੈਗ ਪੁਲਿੰਗ ਵੀ ਹੋਈ ਹੋਵੇ। ਮੈਨੂੰ ਯਾਦ ਆ ਕਿ ਅਸੀਂ ਬਹੁਤ ਸਾਰੇ ਡਿਪਾਰਟਮੈਂਟਸ ਜਿਹੜੇ ਕਿ ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਹੁੰਦੇ ਸੀ, ਅਸੀਂ ਉਹਨਾਂ ਕੋਲ ਜਾਂਦੇ ਹੁੰਦੇ ਸੀ ਅਤੇ ਉਹਨਾਂ ਨੇ ਕਹਿ ਦੇਣਾ, ਤੂੰ ਚੌਵੀ, ਪੰਜੀ, ਛੱਬੀ ਸਾਲ ਦੀ ਕੁੜੀ ਆ, ਤੂੰ ਕਿਹੜੇ ਕੰਮਾਂ 'ਚ ਪਈ ਆ, ਤੂੰ ਛੱਡ ਦੇ, Phulkari ਛੱਡ ਦੇ। ਤੇ ਮੈਨੂੰ ਯਾਦ ਆ ਕਿ ਅਸੀਂ ਚੰਡੀਗੜ੍ਹ ਦੇ ਵਿੱਚ ਬੜੇ ਇਹੋ ਜਿਹੇ ਅਫਸਰਸ ਨੂੰ ਮਿਲੇ ਆ ਜਿਨ੍ਹਾਂ ਨੇ ਸਾਨੂੰ ਬਹੁਤ ਵਾਰੀ ਦੁਤਕਾਰਿਆ ਕਿ ਨਾ, ਕਿ ਤੂੰ ਇਹ ਕੰਮ ਨਾ ਕਰ, ਪਰ ਕੁਦਰਤ ਜਿਹਦੀ ਝੋਲੀ ਜੋ ਪਾਉਂਦੀ ਆ ਉਹਨੂੰ ਉਹ ਮੰਨਣਾ ਹੀ ਪੈਂਦਾ, ਉਹਨੂੰ ਉਸ ਚੀਜ਼ ਨੂੰ ਖੂਬਸੂਰਤੀ ਨਾਲ ਐਕਸੈਪਟ ਕਰਨਾ ਪੈਂਦਾ। ਤੇ ਅੱਜ ਉਹੀ ਲੋਕ ਆ, ਮੈਨੂੰ ਯਾਦ ਹੈ ਮੈਂ ਜਿਸ ਸ਼ਹਿਰ ਤੋਂ ਬੜੀ ਵਾਰ ਰੋਂਦੀ ਆਈ ਆ, ਮੇਰੇ ਪਰਿਵਾਰ ਮੇਰੇ ਨਾਲ ਬੜੀ ਵਾਰ ਹੌਸਲਾ ਬੰਨ੍ਹ ਕੇ ਤੁਰਿਆ ਆਉਂਦਾ ਸੀ। ਚੰਡੀਗੜ੍ਹ ਤੋਂ ਪੱਟੀ ਦਾ ਸਫ਼ਰ ਸਾਨੂੰ ਐਂ ਲੱਗਦਾ ਹੁੰਦਾ ਸੀਗਾ ਕਿ ਜਿੱਦਾਂ ਅਸੀਂ ਮਾਊਂਟ ਐਵਰੈਸਟ ਤੋਂ ਚੜ੍ਹ ਕੇ ਤੇ ਥੱਲੇ ਉਤਰਦੇ ਹਾਂ, ਐਡਾ ਵੱਡਾ ਸਫ਼ਰ ਲੱਗਦਾ ਹੁੰਦਾ ਸੀਗਾ। ਤੇ ਅੱਜ ਉਸੇ ਉਸੇ ਸ਼ਹਿਰ ਤੋਂ ਜਦੋਂ ਮੈਨੂੰ ਚੰਗੇ ਲੈਵਲ 'ਤੇ, ਜਦੋਂ ਤੁਹਾਡੇ ਇੱਕ ਚੰਗੇ ਮਿਨਿਸਟਰਸ ਤੁਹਾਨੂੰ ਆਨਰ ਕਰਦੇ ਆ, ਤੇ ਉਦੋਂ ਉਸ ਟਾਈਮ 'ਤੇ ਤੁਹਾਨੂੰ ਸ਼ਾਇਦ ਮੇਰੀ ਖੁਸ਼ੀ ਦਾ ਟਿਕਾਣਾ ਨਹੀਂ ਸੀ। ਚਾਹੇ ਅਸੀਂ ਕਿੰਨੇ ਵੀ ਕਾਮਯਾਬ ਕਿੱਥੋਂ ਤੱਕ ਹੋ ਜਾਈਏ, ਚਾਹੇ ਅਸੀਂ ਕਿੰਨੇ ਵੀ ਅਵਾਰਡਸ ਲੈ ਲਈਏ, ਪਰ ਜਿਹੜੇ ਪਹਿਲਾਂ ਅਵਾਰਡਸ ਜਿੱਥੋਂ ਮੈਂ ਬੜੀ ਵਾਰ ਦੁਤਕਾਰੀ ਗਈ ਹਾਂ ਤੇ ਉਸੇ ਸ਼ਹਿਰ 'ਚ ਮੈਨੂੰ ਅੱਜ ਅਵਾਰਡਸ ਮਿਲਦੇ ਆ, ਉਸੇ ਸ਼ਹਿਰ 'ਚ ਮੇਰੇ ਐਡੇ ਐਡੇ ਵੱਡੇ ਈਵੈਂਟਸ ਹੋ ਕੇ ਤੇ ਸਾਨੂੰ ਅਵਾਰਡ ਮਿਲਦੇ ਆ, ਤੇ ਉਹ ਸਭ ਤੋਂ ਜ਼ਿਆਦਾ ਖੁਸ਼ੀ ਵਾਲੇ ਮੂਮੈਂਟ ਹੁੰਦੇ ਆ। ਪਰ ਜਦੋਂ ਜਦੋਂ ਔਕੜਾਂ ਸਾਨੂੰ ਆਉਂਦੀਆਂ ਤੇ ਕੋਈ ਕਈ ਕੁਛ ਲੋਕ ਹੁੰਦੇ ਆ ਤੁਹਾਡੇ ਦਰਖਤ ਬਣ ਕੇ ਵੀ ਤੁਹਾਡੇ ਸਿਰਹਾਣੇ ਖੜ੍ਹੇ ਹੁੰਦੇ ਆ, ਜਿਹੜੇ ਤੁਹਾਨੂੰ ਛਾਂ ਦਿੰਦੇ ਆ। ਸੋ ਬਹੁਤ ਵਾਰੀ ਜਦੋਂ ਸਾਨੂੰ ਕੋਈ ਟਿਕਾਣਾ ਨਹੀਂ ਲੱਭਦਾ, ਪਰ ਬਹੁਤ ਸਾਰੇ ਲੋਕ ਜਿਹੜੇ ਆ ਸਾਨੂੰ ਹਮੇਸ਼ਾ ਸਾਡੇ ਪਰਿਵਾਰ ਵਰਗੇ, ਸਾਡੇ ਮਾਂ ਪਿਓ ਵਰਗੇ ਛਾਂ ਵੀ ਦਿੰਦੇ ਆ ਕਿ ਨਹੀਂ, ਅਸੀਂ ਤੇਰੇ ਪਿੱਛੇ ਹੈਗੇ ਆ, ਕੋਈ ਗੱਲ ਨਹੀਂ, ਤੂੰ ਅੱਗੇ ਚੱਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਗੁਰਸੇਵਕ ਸਿੰਘ। ਮੈਂ ਮਨਪ੍ਰੀਤ ਜੀ ਦਾ ਸਭ ਤੋਂ ਛੋਟਾ ਬ੍ਰਦਰ ਹਾਂ। ਮੈਂ ਉਹਨਾਂ ਨੂੰ ਆਪਣੀ ਲਾਈਫ 'ਚ ਇੱਕ ਆਈਡਲ ਦੇ ਤੌਰ 'ਤੇ ਮੰਨਦਾ, ਕਿਉਂਕਿ ਉਹਨਾਂ ਦੇ ਉਹਨਾਂ ਨੂੰ ਦੇਖ ਦੇਖ ਮੈਂ ਔਖੇ ਰਾਹਾਂ 'ਤੇ ਤੁਰਨਾ ਸਿੱਖਿਆ, ਕਿਵੇਂ ਇੱਕ ਸਟਰਗਲ ਤੋਂ ਨਿਕਲ ਕੇ ਇੱਕ ਵਰਲਡ ਲੈਵਲ 'ਤੇ ਇੱਕ ਛੋਟੇ ਜਿਹੇ ਸ਼ਹਿਰ ਤੋਂ ਨਿਕਲ ਕੇ ਆਪਣਾ ਨਾਮ ਬਣਾਉਣਾ, ਇਹ ਇੱਕ ਪਰਿਵਾਰ ਨੂੰ ਅੱਗੇ ਲੈ ਕੇ ਜਾਣਾ, ਉਹਨਾਂ ਦਾ ਨਾਮ ਅੱਗੇ ਲੈ ਕੇ ਜਾਣਾ। ਸੋ ਉਹ ਸਭ ਕੁਝ ਚੀਜ਼ਾਂ ਸਿੱਖੀਆਂ। ਮੈਂ ਉਹਨਾਂ ਤੋਂ ਇਹ ਵੀ ਸਿੱਖਿਆ ਕਿ ਇੱਕ ਆਪਣੇ ਪਰਿਵਾਰ ਲਈ ਬਹੁਤ ਕੁਛ ਕੀਤਾ ਉਹਨਾਂ ਨੇ। ਇਹ ਵੀ ਕੁਛ ਸਿੱਖਿਆ, ਆਪਣੇ ਮਾਂ ਪਿਓ ਨੂੰ ਨਾਲ ਲੈ ਕੇ ਹਰ ਜਗ੍ਹਾ ਚੱਲਣਾ, ਆਪਣੇ ਭੈਣ ਭਰਾਵਾਂ ਨੂੰ, ਆਪਣੇ ਪਰਿਵਾਰ ਨੂੰ ਹਰ ਜਗ੍ਹਾ ਨਾਲ ਲੈ ਕੇ ਚੱਲਣਾ। ਸੋ ਮੈਂ ਸਭ ਨੂੰ ਇਹ ਕਹਿਣਾ ਚਾਹੂੰਗਾ ਕਿ ਧੀਆਂ ਹਰ ਕਿਤੇ ਬੋਝ ਨਹੀਂ ਹੁੰਦੀਆਂ। ਸਿਰਫ ਇਹ ਉਹ ਸਭ ਸਾਡੇ ਦਿਮਾਗ 'ਚ ਹੀ ਹੁੰਦਾ ਹੈ ਕਿ ਉਹ ਸਾਡੇ ਲਈ ਬੋਝ ਆ ਜਾਂ ਉਹਨਾਂ ਦਾ ਇੰਨਾ ਚਿਰ ਹੀ ਸਾਡੇ ਨਾਲ ਹੈ। ਨਹੀਂ, ਉਹ ਸਾਡੇ ਸਦਾ ਲਈ ਸਾਥ, ਜੋ ਬਚਪਨ ਤੋਂ ਲੈ ਕੇ ਸਾਡੇ ਅੰਤਲੇ ਸਮਾਂ ਤੱਕ, ਜੇ ਉਹ ਭੈਣ ਹੈ ਜਾਂ ਧੀ ਹੈ ਜਾਂ ਨੂੰਹ ਹੈ, ਹਰ ਜਗ੍ਹਾ ਉਹ ਤੁਹਾਡੇ ਐਂਡ ਐਂਡਲੈਸ ਟਾਈਮ ਤੱਕ ਤੁਹਾਡਾ ਸਾਥ ਦਿੰਦੀ ਹੈ। ਸੋ ਉਹਨਾਂ ਨੂੰ ਇੱਕ ਬੋਝ ਨਾ ਸਮਝਿਆ ਜਾਵੇ, ਉਹਨਾਂ ਨੂੰ ਇੱਕ ਪਰਿਵਾਰ ਦਾ ਜੀਅ ਸਮਝ ਕੇ ਉਹਨਾਂ ਨੂੰ ਬਰਾਬਰ ਦੇ ਹੱਕ ਦਿੱਤੇ ਜਾਣ। ਹਰ ਜਗ੍ਹਾ ਜੇ ਬੇਟਾ ਅੱਗੇ ਵੱਧਦਾ ਤਾਂ ਬੇਟੀ ਨੂੰ ਵੀ ਅੱਗੇ ਲੈ ਕੇ ਜਾਇਆ ਜਾਵੇ।
ਦੋ ਹਜ਼ਾਰ ਪੰਦਰਾਂ ਤੋਂ ਸਤਾਰਾਂ ਤੱਕ ਦਾ ਸਫ਼ਰ ਤੁਹਾਨੂੰ ਮੈਂ ਦੱਸਿਆ ਜਿਸ ਤਰ੍ਹਾਂ ਦਾ ਵੀ ਰਿਹਾ। ਦੋ ਹਜ਼ਾਰ ਸਤਾਰਾਂ 'ਚ ਜਦੋਂ ਮਨਦੀਪ ਕੌਰ ਟਾਂਗਰਾ ਮੈਮ ਨੂੰ ਅਸੀਂ ਅਪਰੋਚ ਕੀਤੀ ਸੀ ਤੇ ਉਹਨਾਂ ਨੇ ਸਾਡੇ ਘਰੇ ਆ ਕੇ ਲਾਈਵ ਵੀਡੀਓ ਸ਼ੂਟ ਕੀਤੀ ਤੇ ਉਸ ਤੋਂ ਬਾਅਦ ਸਾਨੂੰ ਬਾਹਰ ਦੇ ਆਰਡਰਸ ਆਉਣੇ ਸ਼ੁਰੂ ਹੋ ਗਏ। ਮੈਂ ਸੱਚ ਗੱਲ ਇਹ ਕਹਿਣਾ ਚਾਹੁੰਦੀ ਹਾਂ ਕਿ ਮਨਦੀਪ ਕੌਰ ਟਾਂਗਰਾ ਤੋਂ ਮੈਂ ਬਹੁਤ ਕੁਝ ਸਿੱਖਿਆ ਕਿ ਬਿਜ਼ਨਸ ਕਿੱਦਾਂ ਕੀਤਾ ਜਾਂਦਾ ਹੈ, ਕਿ ਇੱਕ ਬਿਜ਼ਨਸ ਨੂੰ ਚੰਗੇ ਲੈਵਲ 'ਤੇ ਵੈਂਚਰ ਕਿਵੇਂ ਕੀਤਾ ਜਾ ਸਕਦਾ ਹੈ, ਕਿ ਮੇਰਾ ਬਿਜ਼ਨਸ ਵੀ ਕੁਛ ਹੈਗਾ। ਇਹ ਚੀਜ਼ ਮੈਨੂੰ ਉਹਨਾਂ ਨੇ ਸਿਖਾਈ ਆ। ਪਹਿਲਾਂ ਪਹਿਲਾਂ ਮੈਨੂੰ ਲੱਗਦਾ ਹੁੰਦਾ ਸੀ ਕਿ ਨਹੀਂ, ਸ਼ਾਇਦ ਅਸੀਂ ਬਹੁਤ ਛੋਟੇ ਲੈਵਲ 'ਤੇ ਕਰਦੇ ਪਏ ਹਾਂ, ਸ਼ਾਇਦ ਮਨਪ੍ਰੀਤ ਦਾ ਨਾਮ ਨਹੀਂ ਹੈਗਾ, ਪਰ ਉਹ ਚੀਜ਼ ਮੈਂ ਉਹਨਾਂ ਤੋਂ ਸਿੱਖੀ ਹੈ ਕਿ ਨਹੀਂ, ਆਪਣੇ ਕੰਮ ਨੂੰ ਕਦੀ ਵੀ ਛੋਟਾ ਨਹੀਂ ਗਿਣੀਦਾ ਅਤੇ ਆਪਣੀ ਜਿਹੜਾ ਧੌਣ 'ਚ ਕਿੱਲਾ ਜਿਹੜਾ ਹੁੰਦਾ ਉਹਨੂੰ ਕੱਢ ਕੇ ਅਤੇ ਆਪਾਂ ਹਮੇਸ਼ਾ ਇਹ ਸਿੱਖੀਏ ਕਿ ਸਾਡਾ ਕੰਮ ਸਭ ਤੋਂ ਬੈਸਟ ਆ, ਕਿਉਂਕਿ ਅਸੀਂ ਆਪਣੀ ਕਲਾ ਨੂੰ ਅੱਗੇ ਲੈ ਕੇ ਆਉਂਦੇ ਹਾਂ। ਮੈਂ ਉਹਨਾਂ ਲੋਕ ਔਰਤਾਂ ਨੂੰ, ਜਿਹੜੀਆਂ ਉਹਨਾਂ ਸੁਆਣੀਆਂ ਨੂੰ ਵੀ ਇਹ ਗੱਲ ਜ਼ਰੂਰ ਕਹਿਣਾ ਚਾਹੂੰਗੀ ਕਿ ਤੁਸੀਂ, ਆਪਾਂ ਕਹਿ ਦਿੰਦੇ ਹਾਂ, ਅਸੀਂ ਸੌ ਰੁਪਏ ਤੋਂ ਸ਼ੁਰੂਆਤ ਕੀਤੀ ਸੀ ਜਦੋਂ ਕੀਤੀ ਸੀਗੀ, ਅਤੇ ਸਭ ਦੇ ਲਈ ਔਖਾ ਹੁੰਦਾ ਜਦੋਂ ਪੈਸੇ ਨਾ ਹੋਣ, ਤੁਹਾਨੂੰ ਬਹੁਤ ਸਾਰੇ ਲੋਕ ਗੱਲਾਂ ਵੀ ਕਰਦੇ ਆ, ਬਹੁਤ ਸਾਰੇ ਲੋਕ ਦੇਖਦੇ ਵੀ ਆ, ਪਰ ਆਪਣਾ ਪੈਸਾ ਹੋਣਾ ਅੱਜ ਦੀ ਡੇਟ 'ਚ ਮੈਂ ਸਮਝਦੀ ਹਾਂ ਕਿ ਸਭ ਤੋਂ ਜ਼ਰੂਰੀ ਆ ਕਿ ਅਸੀਂ ਆਪਣੇ ਚਾਅ ਪੂਰੇ ਕਰ ਸਕਦੇ ਹਾਂ। ਅਸੀਂ ਆਪਣੇ ਸੂਟ ਜੁੱਤੀ ਲਈ ਸਾਨੂੰ ਕਿਸੇ ਨੂੰ ਮੰਗਣ ਦੀ ਲੋੜ ਨਹੀਂ। ਮੈਨੂੰ ਨੌ ਸਾਲ ਹੋ ਗਏ, ਨੌ ਦਸ ਸਾਲ ਹੀ ਹੋ ਗਏ ਹੋਣੇ ਆ, ਮੈਂ ਕਦੀ ਆਪਣੇ ਪਰਿਵਾਰ ਤੋਂ ਇੱਕ ਰੁਪਿਆ ਨਹੀਂ ਮੰਗਿਆ। ਅਤੇ ਮੈਨੂੰ ਇਸ ਮੇਰੇ ਪੇਰੈਂਟਸ ਵੀ ਇਸ ਚੀਜ਼ 'ਤੇ ਪ੍ਰਾਊਡ ਕਰਦੇ ਹੁੰਦੇ ਆ ਕਿ ਬਹੁਤ ਆਪਣੀਆਂ ਛੋਟੀਆਂ ਛੋਟੀਆਂ ਜ਼ਰੂਰਤਾਂ ਹੈ ਅੱਜ ਕੱਲ੍ਹ, ਮੋਬਾਇਲ ਰੀਚਾਰਜ, ਸਾਡੇ ਸੂਟ, ਅਸੀਂ ਔਨਲਾਈਨ ਕੁਛ ਦੇਖਦੇ ਹਾਂ ਅਤੇ ਉਹ ਚੀਜ਼ ਆਪਾਂ ਨੂੰ ਆਪਣੇ ਹਸਬੈਂਡ ਤੋਂ ਜਾਂ ਆਪਣੇ ਫਾਦਰ ਤੋਂ ਜਾਂ ਆਪਣੇ ਬ੍ਰਦਰ ਤੋਂ ਮੰਗਣਾ ਅਤੇ ਫਿਰ ਸਾਨੂੰ ਉਹਦਾ ਹਿਸਾਬ ਵੀ ਦੇਣਾ ਪੈਂਦਾ। ਪਰ ਜਿਹੜੇ ਪੈਸੇ ਸਾਡੇ ਆ, ਅਸੀਂ ਆਪਣੀ ਮਿਹਨਤ ਨਾਲ ਕਮਾਏ ਹੁੰਦੇ ਆ, ਉਹਨਾਂ ਨੂੰ ਸਾਨੂੰ ਹਿਸਾਬ ਦੇਣ ਦੀ ਜ਼ਰੂਰਤ ਨਹੀਂ ਹੁੰਦੀ। ਅਸੀਂ ਕਿਸ ਤਰ੍ਹਾਂ ਵੀ ਵਰਤ ਸਕਦੇ ਹਾਂ। ਅਸੀਂ ਕਿਤੋਂ ਵੀ ਅੱਜ ਤੇ ਅੱਜ ਕੱਲ੍ਹ ਡਿਜੀਟਲ ਮੀਡੀਆ ਦਾ ਇੰਨਾ ਜ਼ਮਾਨਾ, ਅਸੀਂ ਕਿਤੋਂ ਵੀ, ਚਾਹੇ ਛੋਟੇ ਜਿਹੇ ਪਿੰਡ ਤੋਂ ਵੀ ਅਸੀਂ ਆਪਣੇ ਵੈਂਚਰਸ ਸਟਾਰਟ ਕਰ ਸਕਦੇ ਹਾਂ। ਥੋੜ੍ਹੀ ਥੋੜ੍ਹੇ ਸਮਾਂ ਲੱਗੂਗਾ, ਕਿਉਂਕਿ ਅਸੀਂ ਲੰਮੀ ਰੇਸ 'ਤੇ ਘੋੜੇ ਹੁੰਦੇ ਹਾਂ। ਔਰਤਾਂ ਦੇ ਅੰਦਰ ਬਹੁਤ ਸਬਰ ਹੁੰਦਾ, ਕੁੜੀਆਂ ਦੇ ਅੰਦਰ ਆਟੋਮੈਟਿਕਲੀ ਪਰਮਾਤਮਾ ਨੇ ਜਿਹੜਾ ਸਬਰ ਪਾ ਕੇ ਭੇਜਿਆ ਹੁੰਦਾ। ਸੋ ਸਬਰ ਨਾਲ ਹੌਲੀ ਹੌਲੀ ਸਾਨੂੰ ਇੱਕ ਪਲੈਟਫਾਰਮ ਵੀ ਮਿਲਦੇ ਆ। ਜਿਉਂ-ਜਿਉਂ ਅਸੀਂ ਅੱਗੇ ਵੱਧਦੇ ਜਾਂਦੇ ਹਾਂ, ਸਾਡੇ ਨਾਲ ਲੋਕ ਚੰਗੇ ਵੀ ਜੁੜਦੇ ਆ ਅਤੇ ਮਾੜੇ ਵੀ ਜੁੜਦੇ ਆ, ਪਰ ਸਾਨੂੰ ਹੌਸਲੇ ਨਾਲ ਔਰਤਾਂ ਨੂੰ ਆਪਣੇ ਡਰੀਮਸ ਨੂੰ ਜਿਹੜਾ ਐ ਮੁੱਠੀ ਬੰਨ੍ਹ ਕੇ ਰੱਖਣਾ ਚਾਹੀਦਾ ਕਿ ਅਸੀਂ ਜ਼ਰੂਰ ਇਹਨਾਂ ਨੂੰ ਪੂਰਾ ਕਰਨਾ। ਜਦੋਂ ਤੱਕ ਇੱਕ ਔਰਤ ਜਾਂ ਇੱਕ ਕੁੜੀ ਆਪਣੇ ਡਰੀਮ ਨੂੰ ਨਹੀਂ ਛੱਡਦੀ, ਓਨਾ ਚਿਰ ਪੂਰੀ ਦੁਨੀਆ ਤੁਹਾਡੇ ਡਰੀਮ ਨੂੰ ਤੋੜਨ ਦੀ ਕੋਸ਼ਿਸ਼ ਕਰੇ, ਤੁਸੀਂ ਨਹੀਂ ਟੁੱਟ ਸਕਦੇ। ਸੋ ਕੋਸ਼ਿਸ਼ ਕਰੋ, ਅੱਗੇ ਵਧਦੇ ਰਹੋ।
ਦਿਲ ਨੇ ਲੈ ਕੀ ਬਦਲੀ ਕਿ ਨਿਖਰ ਆਇਆ ਹਰ ਸਾਜ਼ ਦਾ ਰੰਗ, ਜਿਉਂ ਹੀ ਨਿਕਲਿਆ ਚੰਨ ਝਲਕਿਆ ਤੇਰੇ ਅੰਦਾਜ਼ ਦਾ ਰੰਗ।
ਮਨਪ੍ਰੀਤ ਦੀ ਮਿਹਨਤ ਨੇ ਪ੍ਰਭਾਵਿਤ ਕੀਤਾ ਮਨਦੀਪ ਕੌਰ ਤਾਂਗਰਾ ਨੂੰ, ਜੋ ਖੁਦ ਔਰਤਾਂ ਦੇ ਲਈ ਇੱਕ ਮਿਸਾਲ ਹਨ। ਉਹਨਾਂ ਨੇ ਮਨਪ੍ਰੀਤ ਦੇ ਘਰ ਜਾ ਕੇ ਇੱਕ ਵੀਡੀਓ ਬਣਾ ਕੇ ਨਸ਼ਰ ਕੀਤੀ ਤੇ ਇਸ ਤੋਂ ਪ੍ਰਭਾਵ ਪਿਆ ਲੋਕਾਂ ਤੇ। ਇਸੇ ਤਰ੍ਹਾਂ ਤਾਂ ਚੇਨਜ਼ ਬਣਦੀਆਂ ਨੇ। ਇੱਕ Phulkari Girl ਮਨਪ੍ਰੀਤ ਦੀ ਹੀ ਨਹੀਂ, ਬਲਕਿ ਹਰ ਇੱਕ ਮਿਹਨਤਕਸ਼ ਇਨਸਾਨ ਦੀ ਤੰਗੀਆਂ ਤੁਸ਼ਤੀਆਂ ਤੋਂ ਨਿਕਲ ਕੇ ਕਾਮਯਾਬੀ ਦੀਆਂ ਬਰੂਹਾਂ ਤੱਕ ਦੀ ਕੁਛ ਇਸੇ ਤਰ੍ਹਾਂ ਦੀ ਗਾਥਾ ਹੁੰਦੀ ਹੈ। ਸ਼ਾਲਾ ਰੱਬ ਇਹਨਾਂ ਸਾਰਿਆਂ ਦੇ ਕੰਮਾਂ ਵਿੱਚ ਇਹਨਾਂ ਨੂੰ ਤਰੱਕੀ ਅਤਾ ਫਰਮਾਏ, ਸਾਡੀ ਇਹੋ ਦੁਆ ਹੈ।